ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਭਾਰਤ ਨੇ ਹਜ਼ਾਰਾਂ ਭਾਰਤੀ ਕਾਮਿਆਂ ਨੂੰ ਸਮਾਜਿਕ ਸੁਰੱਖਿਆ ਦੇ ਦੋਹਰੇ ਕਰ ਯਾਨੀ ਕਿ ਡਬਲ ਟੈਕਸੇਸ਼ਨ ਤੋਂ ਬਚਾਉਣ ਲਈ ਅਮਰੀਕਾ ਨਾਲ ਟੋਟਲਾਈਜ਼ੇਸ਼ਨ ਸਮਝੌਤਾ ਕਰਨ ਦਾ ਪ੍ਰਸਤਾਵ ਪੇਸ਼ ਕੀਤਾ ਹੈ। ਇਹ ਪ੍ਰਸਤਾਵ ਅਮਰੀਕਾ ਨਾਲ ਚੱਲ ਰਹੀਆਂ ਵਪਾਰਕ ਗੱਲਬਾਤ ਦੌਰਾਨ ਕੀਤਾ ਗਿਆ। ਜੇਕਰ ਇਹ ਸਮਝੌਤਾ ਹੁੰਦਾ ਹੈ ਤਾਂ ਅਮਰੀਕਾ 'ਚ ਕੰਮ ਕਰ ਰਹੇ ਹਜ਼ਾਰਾਂ ਹੁਨਰਮੰਦ ਅਤੇ ਅਣਹੁਨਰਮੰਦ ਭਾਰਤੀ ਕਾਮਿਆਂ ਦੀ ਪ੍ਰਤੀਯੋਗਤਾ 'ਚ ਸੁਧਾਰ ਹੋਵੇਗਾ ਅਤੇ ਉਹਨਾਂ ਦੀ ਲਾਗਤ 'ਚ ਕਮੀ ਆਵੇਗੀ। ਟੋਟਲਾਈਜ਼ੇਸ਼ਨ ਸਮਝੌਤਾ ਦੋਹਾਂ ਹਸਤਾਖਰਕਰਤਾਵਾਂ ਦੇ ਦੇਸ਼ਾਂ ਦੀਆਂ ਸਮਾਜਿਕ ਸੁਰੱਖਿਆ ਪ੍ਰਣਾਲੀਆਂ ਵਿਚਕਾਰ ਤਾਲਮੇਲ ਸਥਾਪਿਤ ਕਰਦਾ ਹੈ। ਇਸ ਦਾ ਮਕਸਦ ਦੂਜੇ ਦੇਸ਼ਾਂ 'ਚ ਕੰਮ ਕਰਨ ਵਾਲੇ ਕਾਮਿਆਂ ਨੂੰ ਸਮਾਜਿਕ ਸੁਰੱਖਿਆ ਦੇ ਦੋਹਰੇ ਕਰ ਤੋਂ ਰੋਕਣਾ ਹੈ। ਇਸ ਨਾਲ ਕਾਮਿਆਂ ਨੂੰ ਇੱਕੋ ਕੰਮ ਲਈ ਦੋਹਾਂ ਦੇਸ਼ਾਂ ਦੀਆਂ ਪ੍ਰਣਾਲੀਆਂ 'ਚ ਭੁਗਤਾਨ ਕਰਨ ਤੋਂ ਬਚਾਇਆ ਜਾਂਦਾ ਹੈ। ਭਾਰਤ ਨੇ ਇਸ ਸਾਲ ਦੇ ਸ਼ੁਰੂ 'ਚ ਬ੍ਰਿਟੇਨ ਨਾਲ ਡਬਲ ਕੰਟਰੀਬਿਊਸ਼ਨ ਕਨਵੈਨਸ਼ਨ ਸਮਝੌਤੇ ਤੇ ਦਸਤਖਤ ਕੀਤੇ ਸਨ। ਭਾਰਤ ਅਤੇ ਬ੍ਰਿਟੇਨ ਵਿਚਾਲੇ ਹੋਏ ਇਸ ਟੋਟਲਾਈਜ਼ੇਸ਼ਨ ਸਮਝੌਤੇ ਤਹਿਤ ਭਾਰਤੀ ਕਾਮਿਆਂ ਨੂੰ 3 ਸਾਲ ਦੀ ਮਿਆਦ ਲਈ ਆਪਣੇ ਹੀ ਦੇਸ਼ 'ਚ ਸਮਾਜਿਕ ਸੁਰੱਖਿਆ ਯੋਗਦਾਨ ਦਾ ਭੁਗਤਾਨ ਕਰਨ ਦੀ ਇਜਾਜ਼ਤ ਮਿਲਦੀ ਹੈ। ਭਾਰਤ ਦੇ ਕਾਮਿਆਂ ਵੱਲੋਂ ਅਮਰੀਕਾ ਦੀ ਸਮਾਜਿਕ ਸੁਰੱਖਿਆ ਪ੍ਰਣਾਲੀ 'ਚ ਸਾਲਾਨਾ ਲਗਭਗ 3 ਅਰਬ ਡਾਲਰ ਦਾ ਯੋਗਦਾਨ ਪਾਇਆ ਜਾਂਦਾ ਹੈ। ਹਾਲਾਂਕਿ ਅਮਰੀਕੀ ਸਮਾਜਿਕ ਸੁਰੱਖਿਆ ਲਾਭ ਪ੍ਰਾਪਤ ਕਰਨ ਲਈ ਕਾਮਿਆਂ ਨੂੰ ਘੱਟੋ-ਘੱਟ 10 ਸਾਲ ਅਮਰੀਕਾ 'ਚ ਯੋਗਦਾਨ ਦੇਣਾ ਪੈਂਦਾ ਹੈ। ਮਸਲਾ ਇਹ ਹੈ ਕਿ ਜ਼ਿਆਦਾਤਰ H1B ਅਤੇ L1 visa ਵਾਲੇ ਭਾਰਤੀ ਕਾਮੇ ਆਪਣੇ Visa ਦੀ ਮਿਆਦ ਨਾ ਵਧਾਏ ਜਾਣ ਦੀ ਸੂਰਤ 'ਚ 2 ਤੋਂ 5 ਸਾਲਾਂ ਦੇ ਅੰਦਰ ਹੀ ਭਾਰਤ ਪਰਤ ਆਉਂਦੇ ਨੇ। ਇਸ ਕਾਰਨ ਉਹ ਸਮਾਜਿਕ ਸੁਰੱਖਿਆ ਲਾਭਾਂ ਦਾ ਦਾਅਵਾ ਕਰਨ ਲਈ ਅਯੋਗ ਹੋ ਜਾਂਦੇ ਨੇ। ਨਤੀਜੇ ਵਜੋਂ ਉਹਨਾਂ ਵੱਲੋਂ ਅਮਰੀਕਾ ਦੀ ਸਮਾਜਿਕ ਸੁਰੱਖਿਆ ਲਈ ਦਿੱਤਾ ਗਿਆ ਯੋਗਦਾਨ ਜ਼ਬਤ ਹੋ ਜਾਂਦਾ ਹੈ ਤੇ ਉਹਨਾਂ ਨੂੰ ਵਾਪਸ ਪ੍ਰਾਪਤ ਕਰਨ ਲਈ ਕੋਈ ਤੰਤਰ ਨਹੀਂ ਹੈ। ਹਾਰਵਰਡ ਜਰਨਲ ਦੀ 2016 ਦੀ ਰਿਪੋਰਟ ਅਨੁਸਾਰ ਪਿਛਲੇ ਇੱਕ ਦਹਾਕੇ 'ਚ ਅਮਰੀਕਾ 'ਚ ਕੰਮ ਕਰਨ ਵਾਲੇ ਭਾਰਤੀ ਨਾਗਰਿਕਾਂ ਨੇ ਅਮਰੀਕੀ ਸਮਾਜਿਕ ਸੁਰੱਖਿਆ ਪ੍ਰਣਾਲੀ 'ਚ 27.6 ਅਰਬ ਡਾਲਰ ਤੋਂ ਵੱਧ ਦਾ ਯੋਗਦਾਨ ਪਾਇਆ ਹੈ, ਜੋ ਅਜਿਹੇ ਕਾਰਨਾਂ ਕਰਕੇ ਜ਼ਬਤ ਹੋ ਜਾਂਦਾ ਹੈ। ਟਰੰਪ ਪ੍ਰਸ਼ਾਸਨ ਦੀ ਗੈਰਕਾਨੂੰਨੀ ਪ੍ਰਵਾਸੀਆਂ ਵਿਰੁੱਧ ਮੁਹਿੰਮ ਜਾਰੀ ਹੈ। ਹੁਣ ਟਰੰਪ ਪ੍ਰਸ਼ਾਸਨ ਨੇ ਗੈਰਕਾਨੂੰਨੀ immigration ਦਾ ਮੁਕਾਬਲਾ ਕਰਨ ਲਈ ਉੱਤਰੀ ਕੈਰੋਲੀਨਾ ਦੇ ਸਭ ਤੋਂ ਵੱਡੇ ਸ਼ਹਿਰ ਸ਼ਾਰਲਟ 'ਚ ਹੋਮਲੈਂਡ ਸੁਰੱਖਿਆ ਫੌਜਾਂ ਨੂੰ ਤਾਇਨਾਤ ਕੀਤਾ ਹੈ। ਸੰਘੀ ਸਰਕਾਰ ਨੇ ਵੀ ਇਸ ਦੀ ਪੁਸ਼ਟੀ ਕੀਤੀ ਹੈ, ਇਹ ਕਹਿੰਦੇ ਹੋਏ ਕਿ ਪ੍ਰਵਾਸੀਆਂ ਤੇ ਕਾਰਵਾਈ ਜਾਰੀ ਹੈ। ਸ਼ਨੀਵਾਰ ਨੂੰ ਕਈ ਥਾਵਾਂ ਤੇ immigration ਤੇ ਹੋਮਲੈਂਡ ਸਿਕਿਉਰਿਟੀ ਏਜੰਟਸ ਨੂੰ ਗ੍ਰਿਫਤਾਰੀਆਂ ਕਰਦੇ ਦੇਖਿਆ ਗਿਆ। ਯੂਐਸ ਸਹਾਇਕ homeland security ਸੈਕਟਰੀ ਟ੍ਰਿਸ਼ੀਆ ਮੈਕਲਾਫਲਿਨ ਨੇ ਇੱਕ ਬਿਆਨ 'ਚ ਕਿਹਾ ਕਿ ਅਸੀਂ ਅਮਰੀਕੀਆਂ ਦੇ ਸੁਰੱਖਿਅਤ ਰਹਿਣ ਅਤੇ ਜਨਤਕ ਸੁਰੱਖਿਆ ਖਤਰਿਆਂ ਨੂੰ ਹੱਲ ਕਰਨ ਲਈ ਸ਼ਾਰਲਟ 'ਚ DHS ਕਾਨੂੰਨ ਲਾਗੂ ਕਰਨ ਦੀ ਦਰ ਵਧਾ ਰਹੇ ਹਾਂ। ਹਾਲਾਂਕਿ ਸ਼ਾਰਲਟ ਦੇ ਮੇਅਰ ਵੀ ਲਾਇਲਸ ਸਮੇਤ ਸਥਾਨਕ ਅਧਿਕਾਰੀਆਂ ਨੇ ਕਾਰਵਾਈਆਂ ਦੀ ਆਲੋਚਨਾ ਕਰਦੇ ਹੋਏ ਕਿਹਾ ਕਿ ਉਹ ਬੇਲੋੜਾ ਡਰ ਅਤੇ ਅਨਿਸ਼ਚਿਤਤਾ ਪੈਦਾ ਕਰ ਰਹੇ ਨੇ। ਸ਼ਾਰਲਟ 'ਚ ਹੋਮਲੈਂਡ ਸਿਕਿਉਰਿਟੀ ਕਰਮਚਾਰੀਆਂ ਦੀ ਤੈਨਾਤੀ ਬਾਰੇ ਪਹਿਲਾਂ ਕੋਈ ਜਾਣਕਾਰੀ ਨਹੀਂ ਸੀ, ਪਰ ਇਸ ਹਫ਼ਤੇ ਦੇ ਸ਼ੁਰੂ 'ਚ ਮੈਕਲੇਨਬਰਗ ਕਾਉਂਟੀ ਸ਼ੈਰਿਫ ਗੈਰੀ ਮੈਕਫੈਲਡਨ ਨੇ ਕਿਹਾ ਹੈ ਕਿ ਸੰਘੀ ਅਧਿਕਾਰੀਆਂ ਨੇ ਉਸ ਨੂੰ ਦੱਸਿਆ ਸੀ ਕਿ ਕਸਟਮ ਏਜੰਟ ਜਲਦੀ ਹੀ ਪਹੁੰਚ ਜਾਣਗੇ। ਸਥਾਨਕ ਅਧਿਕਾਰੀਆਂ ਦੇ ਅਨੁਸਾਰ ਸ਼ਾਰਲਟ ਇੱਕ ਨਸਲੀ ਤੌਰ ਤੇ ਵਿਭਿੰਨ ਸ਼ਹਿਰ ਹੈ, ਜਿਸ ਵਿੱਚ 9 ਲੱਖ ਤੋਂ ਵੱਧ ਲੋਕ ਰਹਿੰਦੇ ਨੇ, ਜਿਨ੍ਹਾਂ ਵਿੱਚ 1.5 ਲੱਖ ਤੋਂ ਵੱਧ ਵਿਦੇਸ਼ੀ ਮੂਲ ਦੇ ਨੇ। ਨਿਊਯਾਰਕ ਦੇ ਚੁਣੇ ਹੋਏ ਮੇਅਰ zohranmamdani ਸਟਾਰਬਕਸ ਵਰਕਰਾਂ ਦੀ ਹੜਤਾਲ 'ਚ ਸ਼ਾਮਲ ਹੋ ਗਏ ਨੇ। ਉਹਨਾਂ ਨੇ ਕੰਪਨੀ ਉੱਤੇ ਅਣਉਚਿਤ ਕਿਰਤ ਅਭਿਆਸਾਂ ਦਾ ਦੋਸ਼ ਲਗਾਇਆ ਤੇ ਸਟਾਰਬਕਸ ਦੇ ਬਾਈਕਾਟ ਦੀ ਮੰਗ ਕੀਤੀ। ਮਮਦਾਨੀ, ਜਿਸ ਨੇ ਹਾਲ ਹੀ 'ਚ ਸਮਾਜਿਕ ਤੇ ਕਿਰਤ ਪੱਖੀ ਏਜੰਡੇ ਤੇ ਸ਼ਹਿਰ ਦੀ ਮੇਅਰ ਦੀ ਚੋਣ ਜਿੱਤੀ ਹੈ, 2022 ਤੋਂ ਸਟਾਰਬਕਸ ਕਰਮਚਾਰੀਆਂ ਦੇ ਅਧਿਕਾਰਾਂ ਦੀ ਵਕਾਲਤ ਕਰ ਰਿਹਾ ਹੈ। ਉਸ ਨੇ ਲੰਬੇ ਸਮੇਂ ਤੋਂ ਯੂਨੀਅਨ ਬਣਾਉਣ ਦੀ ਉਹਨਾਂ ਦੀ ਮੁਹਿੰਮ ਦਾ ਸਮਰਥਨ ਕੀਤਾ ਹੈ। 13 ਨਵੰਬਰ ਨੂੰ ਸੰਯੁਕਤ ਰਾਜ ਅਮਰੀਕਾ 'ਚ 1000 ਤੋਂ ਵੱਧ union member Starbucks worker company ਦੀਆਂ ਨੀਤੀਆਂ ਦੇ ਅਣਉਚਿਤ ਹੋਣ ਦੇ ਵਿਰੋਧ 'ਚ ਹੜਤਾਲ ਤੇ ਗਏ। ਉਹ ਬਿਹਤਰ ਇਕਰਾਰਨਾਮੇ ਅਤੇ ਇੱਕ ਨਿਰਪੱਖ ਕੰਮ ਕਰਨ ਵਾਲੇ ਵਾਤਾਵਰਣ ਦੀ ਮੰਗ ਕਰ ਰਹੇ ਨੇ। ਹੜਤਾਲ ਦਾ ਸਮਰਥਨ ਕਰਦੇ ਹੋਏ ਮਮਦਾਨੀ ਨੇ ਕਿਹਾ, ਦੇਸ਼ ਭਰ 'ਚ ਸਟਾਰਬਕਸ ਵਰਕਰ ਅਣਉਚਿਤ ਕਿਰਤ ਅਭਿਆਸਾਂ ਵਿਰੁੱਧ ਹੜਤਾਲ ਕਰ ਰਹੇ ਨੇ ਤੇ ਇੱਕ ਨਿਰਪੱਖ ਇਕਰਾਰਨਾਮੇ ਲਈ ਲੜ ਰਹੇ ਨੇ। ਉਸਨੇ ਅੱਗੇ ਕਿਹਾ, ਜਿੰਨਾ ਚਿਰ ਕਰਮਚਾਰੀ ਹੜਤਾਲ ਤੇ ਹਨ, ਮੈਂ ਸਟਾਰਬਕਸ ਤੋਂ ਕੁਝ ਵੀ ਨਹੀਂ ਖਰੀਦਾਂਗਾ। ਮੈਂ ਤੁਹਾਨੂੰ ਵੀ ਅਪੀਲ ਕਰਦਾ ਹਾਂ, ਇਕੱਠੇ ਮਿਲ ਕੇ ਅਸੀਂ ਇੱਕ ਸਖਤ ਸੁਨੇਹਾ ਭੇਜ ਸਕਦੇ ਹਾਂ, ਕੋਈ ਠੇਕਾ ਨਹੀਂ, ਕੋਈ ਕੌਫੀ ਨਹੀਂ। ਸਟਾਰਬਕਸ ਵਰਕਰਜ਼ ਯੂਨੀਅਨ 12,000 ਤੋਂ ਵੱਧ ਕਰਮਚਾਰੀਆਂ ਵਾਲੀ ਇੱਕ ਵੱਡੀ ਯੂਨੀਅਨ ਨੇ ਹੜਤਾਲ ਦਾ ਇਹ ਸੱਦਾ ਦਿੱਤਾ। ਯੂਨੀਅਨ ਨੇ ਟਵਿੱਟਰ ਤੇ ਲਿਖਿਆ, ਅੱਜ ਤੋਂ ਦੇਸ਼ ਭਰ 'ਚ ਸਟਾਰਬਕਸ ਵਰਕਰ ਅਧਿਕਾਰਤ ਤੌਰ ਤੇ ਹੜਤਾਲ ਤੇ ਨੇ। ਅਸੀਂ ਇਸ ਨੂੰ ਸਟਾਰਬਕਸ ਦੇ ਇਤਿਹਾਸ 'ਚ ਸਭ ਤੋਂ ਵੱਡੀ ਤੇ ਸਭ ਤੋਂ ਲੰਬੀ ULP ਹੜਤਾਲ ਬਣਾਉਣ ਲਈ ਤਿਆਰ ਹਾਂ। ਯੂਨੀਅਨ ਨੇ ਆਪਣੇ ਨਾਅਰੇ ਨੋ ਕੰਟਰੈਕਟ ਨੋ ਕਾਫੀ ਤੇ ਜ਼ੋਰ ਦਿੰਦੇ ਹੋਏ ਸਾਰੇ ਲੋਕਾਂ ਨੂੰ ਸਟਾਰਬਕਸ ਤੋਂ ਨਾ ਖਰੀਦਣ ਅਤੇ ਹੜਤਾਲ ਖਤਮ ਹੋਣ ਤੱਕ ਬਾਈਕਾਟ ਜਾਰੀ ਰੱਖਣ ਦੀ ਅਪੀਲ ਕੀਤੀ ਹੈ। ਰਾਸ਼ਟਰਪਤੀ ਡੋਨਲਡ ਟਰੰਪ ਨੇ ਰੂਸ ਨੂੰ ਅਲੱਗ ਕਰਨ ਲਈ ਨਵੀਂ ਰਣਨੀਤੀ ਤਿਆਰ ਕੀਤੀ ਹੈ। ਟਰੰਪ ਨੇ ਚੇਤਾਵਨੀ ਦਿੱਤੀ ਹੈ ਕਿ ਰੂਸ ਅਤੇ ਈਰਾਨ ਨਾਲ ਵਪਾਰਕ ਸਬੰਧ ਰੱਖਣ ਵਾਲੇ ਦੇਸ਼ਾਂ ਨੂੰ ਬਹੁਤ ਸਖਤ ਪਾਬੰਦੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਐਤਵਾਰ ਨੂੰ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਟਰੰਪ ਨੇ ਕਿਹਾ, ਰਿਪਬਲਿਕਨ ਰੂਸ ਨਾਲ ਵਪਾਰ ਕਰਨ ਵਾਲੇ ਕਿਸੇ ਵੀ ਦੇਸ਼ ਤੇ ਬਹੁਤ ਸਖਤ ਪਾਬੰਦੀਆਂ ਲਗਾਉਣ ਵਾਲਾ ਕਾਨੂੰਨ ਪਾਸ ਕਰ ਰਹੇ ਨੇ। ਉਹ ਇਸ ਵਿੱਚ ਈਰਾਨ ਨੂੰ ਵੀ ਸ਼ਾਮਲ ਕਰ ਸਕਦੇ ਨੇ। ਟਰੰਪ ਪ੍ਰਸ਼ਾਸਨ ਪਹਿਲਾਂ ਹੀ ਦੁਨੀਆ ਦੇ ਕੁਝ ਸਭ ਤੋਂ ਸਖਤ ਟੈਰਿਫ ਲਗਾ ਚੁੱਕਾ ਹੈ, ਜਿਸ ਵਿੱਚ ਭਾਰਤ ਤੇ 50% ਫੀਸ ਤੇ ਰੂਸੀ ਊਰਜਾ ਦੀ ਖਰੀਦ ਤੇ 25% ਟੈਰਿਫ ਸ਼ਾਮਲ ਨੇ। ਅਮਰੀਕੀ ਸੈਨੇਟਰ ਇਸ ਤੋਂ ਵੀ ਸਖਤ ਪਾਬੰਦੀਆਂ ਦੀ ਮੰਗ ਕਰ ਰਹੇ ਨੇ। ਸੈਨੇਟਰ ਲਿੰਡਸੇ ਗ੍ਰਾਹਮ ਵੱਲੋਂ ਪੇਸ਼ ਕੀਤੇ ਗਏ ਇੱਕ ਬਿੱਲ 'ਚ ਰੂਸੀ ਤੇਲ ਦੀ ਦੂਜੀ ਖਰੀਦ ਤੇ ਦੁਬਾਰਾ ਬਿਕਵਾਲੀ ਤੇ 500% ਟੈਰਿਫ ਲਗਾਉਣ ਦਾ ਪ੍ਰਸਤਾਵ ਹੈ, ਜਿਸ ਨੂੰ ਸੈਨੇਟ ਦੀ ਵਿਦੇਸ਼ੀ ਸਬੰਧਾਂ ਦੀ ਕਮੇਟੀ 'ਚ ਸਮਰਥਨ ਪ੍ਰਾਪਤ ਹੈ। ਗ੍ਰਾਹਮ ਤੇ ਸੈਨੇਟਰ ਰਿਚਰਡ ਬਲੂਮੈਂਥਲ ਨੇ 2025 ਦਾ ਰੂਸ ਪਾਬੰਦੀ ਐਕਟ ਵੀ ਪੇਸ਼ ਕੀਤਾ, ਜਿਸ ਅਧੀਨ ਉਹ ਦੇਸ਼ਾਂ ਤੇ ਦੁਬਾਰਾ ਟੈਰਿਫ ਲਗਾਏ ਜਾਣਗੇ ਜੋ ਯੂਕਰੇਨ 'ਚ ਪੁਤਿਨ ਦੇ ਯੁੱਧ ਨੂੰ ਫੰਡ ਕਰਨਾ ਜਾਰੀ ਰੱਖਦੇ ਨੇ। PTI ਦੀ ਰਿਪੋਰਟ ਮੁਤਾਬਕ ਇਸ ਕਾਨੂੰਨ ਨੂੰ 85 ਸੈਨੇਟਰਾਂ ਦਾ ਸਮਰਥਨ ਪ੍ਰਾਪਤ ਹੈ।
ਜੁਲਾਈ 'ਚ ਜਾਰੀ ਕੀਤੇ ਗਏ ਇੱਕ ਸਾਂਝੇ ਬਿਆਨ 'ਚ ਸੈਨੇਟਰਾਂ ਨੇ ਕਿਹਾ, ਰਾਸ਼ਟਰਪਤੀ ਟਰੰਪ ਤੇ ਉਹਨਾਂ ਦੀ ਟੀਮ ਨੇ ਇੱਕ ਸ਼ਕਤੀਸ਼ਾਲੀ ਕਦਮ ਚੁੱਕਿਆ ਹੈ। ਰੂਸ ਅਤੇ ਯੂਕਰੇਨ ਵਿਚਕਾਰ ਇਸ ਯੁੱਧ ਨੂੰ ਖਤਮ ਕਰਨ ਲਈ ਇੱਕ ਨਵਾਂ ਨਜ਼ਰੀਆ ਲਾਗੂ ਕੀਤਾ ਹੈ। ਹਾਲਾਂਕਿ ਇਸ ਯੁੱਧ ਨੂੰ ਖਤਮ ਕਰਨ ਲਈ ਆਖਰੀ ਹਥੌੜਾ ਚੀਨ, ਭਾਰਤ ਅਤੇ ਬ੍ਰਾਜ਼ੀਲ ਵਰਗੇ ਦੇਸ਼ਾਂ ਖਿਲਾਫ ਟੈਰਿਫ ਹੋਵੇਗਾ, ਜੋ ਸਸਤੇ ਰੂਸੀ ਤੇਲ ਤੇ ਗੈਸ ਖਰੀਦ ਕੇ ਪੁਤਿਨ ਦੀ ਯੁੱਧ ਮਸ਼ੀਨ ਦਾ ਸਮਰਥਨ ਕਰਦੇ ਨੇ। ਅਮਰੀਕਾ 'ਚ ਨਾਮੀ ਸਿੱਖ ਕਾਰੋਬਾਰੀ ਪਰਮਜੀਤ ਸਿੰਘ ਨੂੰ ਗ੍ਰਿਫਤਾਰ ਕਰਕੇ immigration detentioncenter ਭੇਜਣ ਤੋਂ ਬਾਅਦ ਇੱਕ ਹੋਰ ਸਿੱਖ ਆਗੂ ਜਗਬਿੰਦਰ ਬੀਰ ਸਿੰਘ ਸੰਧੂ ਨੂੰ ਨਸ਼ਾ ਕਰਕੇ ਡਰਾਈਵਿੰਗ ਕਰਨ ਦੇ ਝੂਠੇ ਦੋਸ਼ਾਂ 'ਚ ਫਸਾਉਣ ਦਾ ਯਤਨ ਕੀਤਾ ਗਿਆ। ਸਿਰਫ ਇੰਨਾ ਹੀ ਨਹੀਂ, ਪੁਲਿਸ ਅਫਸਰਾਂ ਨੇ ਸਿੱਧੇ ਤੌਰ ਤੇ ਨਸਲੀ ਵਿਤਕਰੇ ਵਾਲੇ ਸਵਾਲ ਪੁੱਛੇ ਤੇ ਦੁਰਵਿਵਹਾਰ ਕੀਤਾ। ਟੈਕਸਸ ਦੇ ਕੈਲਰ ਸ਼ਹਿਰ 'ਚ ਵਾਪਰੀ ਘਟਨਾ ਦੌਰਾਨ ਜਗਬਿੰਦਰ ਬੀਰ ਸਿੰਘ ਉਰਫ ਜੋਗਾ ਸੰਧੂ ਆਪਣੀ ਗੱਡੀ 'ਚ ਜਾ ਰਹੇ ਸਨ, ਜਦੋਂ ਇੱਕ ਟ੍ਰੈਫਿਕ ਸਟਾਪ ਦੌਰਾਨ ਉਹਨਾਂ ਨੂੰ ਰੋਕਿਆ ਗਿਆ। ਗੱਡੀ ਰੁਕੀ ਤਾਂ ਪੁਲਿਸ ਵਾਲੇ ਦਾਅਵਾ ਕਰਨ ਲੱਗੇ ਕਿ ਇਹ ਕ੍ਰਾਸ ਵਾਕ ਤੇ ਜਾ ਕੇ ਰੁਕੀ। ਜਗਬਿੰਦਰ ਬੀਰ ਸਿੰਘ ਵੱਲੋਂ ਆਪਣਾ ਡਰਾਈਵਿੰਗ ਲਾਇਸੈਂਸ ਦਿਖਾਇਆ ਗਿਆ ਤੇ ਹਰ ਸਵਾਲ ਦਾ ਜਵਾਬ ਦਿੱਤਾ, ਪਰ ਪੁਲਿਸ ਅਫਸਰਾਂ ਨੇ ਅਚਨਚੇਤ ਕਾਂਟਾ ਬਦਲਿਆ ਅਤੇ ਕਮਰਸ਼ੀਅਲ ਡਰਾਈਵਰਜ਼ ਲਾਇਸੈਂਸ ਮੰਗਣ ਲੱਗੇ। ਇੱਕ ਪੁਲਿਸ ਅਫਸਰ ਨੇ ਤਾਂ ਇੱਥੋਂ ਤੱਕ ਪੁੱਛ ਲਿਆ ਕਿ ਕੀ ਉਹ ਯੂਐਸ ਸਿਟੀਜ਼ਨ ਨੇ, ਜਦਕਿ ਟ੍ਰੈਫਿਕ ਸਟਾਪ ਤੇ ਅਜਿਹੇ ਸਵਾਲ ਨਹੀਂ ਪੁੱਛੇ ਜਾ ਸਕਦੇ। ਜਗਬਿੰਦਰ ਬੀਰ ਸਿੰਘ ਨੇ ਪੁਲਿਸ ਅਫਸਰਾਂ ਦੀ ਗੈਰ ਜ਼ਰੂਰੀ ਪੁੱਛ ਪੜਤਾਲ ਤੇ ਇਤਰਾਜ਼ ਪ੍ਰਗਟਾਇਆ। ਪੁਲਿਸ ਅਫਸਰਾਂ ਦੀ ਹਰ ਹਦਾਇਤ ਮੰਨਣ ਦੇ ਬਾਵਜੂਦ ਜਗਬਿੰਦਰ ਬੀਰ ਸਿੰਘ ਨੂੰ ਗੱਡੀ ਚੋਂ ਬਾਹਰ ਕੱਢ ਕੇ ਨਸ਼ੇ ਦੀ ਲੋਰ 'ਚ ਡਰਾਈਵਿੰਗ ਦੇ ਸ਼ੱਕ ਹੇਠ ਗ੍ਰਿਫਤਾਰ ਕਰ ਲਿਆ ਗਿਆ। ਸਿਰਫ ਇੱਥੇ ਹੀ ਬਸ ਨਹੀਂ, ਡਾਕਟਰ ਦੀਆਂ ਲਿਖੀਆਂ ਦਵਾਈਆਂ ਪਾਬੰਦੀਸ਼ੁਦਾ ਨਸ਼ੇ ਬਣ ਗਏ ਅਤੇ ਮਾਮਲਾ ਹੋਰ ਗੁੰਝਲਦਾਰ ਬਣਨ ਲੱਗਾ। ਪੁਲਿਸ ਵਾਲਿਆਂ ਨੇ ਜਗਬਿੰਦਰ ਬੀਰ ਸਿੰਘ ਦੇ ਅੱਧੇ ਕੱਪੜੇ ਉਤਾਰ ਕੇ ਹਸਪਤਾਲ ਭੇਜ ਦਿੱਤਾ ਤੇ ਠੰਡ ਦੇ ਬਾਵਜੂਦ ਕੋਈ ਜੈਕਟ ਜਾਂ ਕੰਬਲ ਮੌਜੂਦ ਨਹੀਂ ਸੀ। 6 ਘੰਟੇ ਪਾਣੀ ਵੀ ਪੀਣ ਵਾਸਤੇ ਨਾ ਦਿੱਤਾ ਤੇ ਕਿਸੇ ਨੂੰ ਫੋਨ ਕਰਨ ਦੀ ਇਜਾਜ਼ਤ ਵੀ ਨਾ ਦਿੱਤੀ। ਦਵਾਈਆਂ ਦੀ ਅਣਹੋਂਦ 'ਚ ਬਲੱਡ ਪ੍ਰੈਸ਼ਰ ਵੱਧ ਗਿਆ। ਨਾਰਥ ਟੈਕਸਸ 'ਚ ਉੱਚਾ ਰੁਤਬਾ ਹੋਣ ਦੇ ਬਾਵਜੂਦ ਪੁਲਿਸ ਵੱਲੋਂ ਕੀਤੇ ਸਲੂਕ ਬਾਰੇ ਕੈਲਰ ਪੁਲਿਸ ਦੀ ਅੰਦਰੂਨੀ ਮਾਮਲਿਆਂ ਬਾਰੇ ਡਿਵੀਜ਼ਨ ਕੋਲ ਸ਼ਿਕਾਇਤ ਦਰਜ ਕੀਤੀ ਗਈ ਹੈ। ਸਿੱਖ ਭਾਈਚਾਰੇ ਦੀਆਂ ਮੋਹਤਬਰ ਸ਼ਖਸੀਅਤਾਂ ਵੱਲੋਂ ਪੁਲਿਸ ਅਫਸਰਾਂ ਦੇ ਬਾਡੀ ਕੈਮਰੇ ਦੀ ਫੁਟੇਜ ਵੀ ਮੰਗੀ ਜਾ ਰਹੀ ਹੈ। ਜੋਗਾ ਸੰਧੂ ਨਾਲ ਸੰਬੰਧਿਤ ਇਹ ਮਾਮਲਾ ਡੂੰਘੇ ਸਵਾਲ ਖੜ੍ਹੇ ਕਰ ਰਿਹਾ ਹੈ ਕਿ ਆਖਰਕਾਰ ਬਗੈਰ ਕਿਸੇ ਜਾਂਚ ਤੋਂ ਨਸ਼ਾ ਕਰਕੇ ਡਰਾਈਵਿੰਗ ਕਰਨ ਦਾ ਦੋਸ਼ ਕਿਵੇਂ ਲਾਇਆ ਜਾ ਸਕਦਾ ਹੈ। ਉਧਰ ਨਾਗਰਿਕਾਂ ਦੇ ਹੱਕਾਂ ਲਈ ਆਵਾਜ਼ ਬੁਲੰਦ ਕਰਨ ਵਾਲਿਆਂ ਦਾ ਕਹਿਣਾ ਹੈ ਕਿ ਅਜਿਹੀਆਂ ਗ੍ਰਿਫਤਾਰੀਆਂ ਨਸਲ ਅਤੇ ਧਰਮ ਦੇ ਆਧਾਰ ਤੇ ਘੱਟ ਗਿਣਤੀਆਂ ਨੂੰ ਬੁਰੀ ਤਰ੍ਹਾਂ ਨਾਲ ਪ੍ਰਭਾਵਿਤ ਕਰ ਸਕਦੀਆਂ ਨੇ। ਕੈਲਰ ਪੁਲਿਸ ਦੀ ਅੰਦਰੂਨੀ ਮਾਮਲਿਆਂ ਬਾਰੇ ਡਿਵੀਜ਼ਨ ਵੱਲੋਂ ਸ਼ਿਕਾਇਤ ਦੀ ਘੋਖ ਕੀਤੀ ਜਾ ਰਹੀ ਹੈ, ਪਰ ਫਿਲਹਾਲ ਕੋਈ ਸਿੱਟਾ ਸਾਹਮਣੇ ਨਹੀਂ ਆ ਸਕਿਆ। ਡੈਮੋਕ੍ਰੈਟਿਕ ਉਮੀਦਵਾਰ ਐਮੀ ਐਕਟਨ ਨੇ ਆਪਣੇ ਰਿਪਬਲਿਕਨ ਵਿਰੋਧੀ ਵਿਵੇਕ ਰਾਮਾਸਵਾਮੀ ਤੇ ਤਿੱਖਾ ਹਮਲਾ ਬੋਲਦਿਆਂ ਕਿਹਾ ਕਿ ਉਹਨਾਂ ਨੇ ਓਹੀਓ ਦੇ ਲੋਕਾਂ ਨੂੰ ਆਲਸੀ ਅਤੇ ਦਰਮਿਆਨੇ ਦੱਸਿਆ ਸੀ। ਦੋਵੇਂ ਆਗੂਆਂ ਨੂੰ 2026 ਚ ਓਹੀਓ ਗਵਰਨਰ ਦੀ ਚੋਣ ਲਈ ਮੁੱਖ ਦਾਅਵੇਦਾਰ ਮੰਨਿਆ ਜਾਂਦਾ ਹੈ। ਰਾਮਾਸਵਾਮੀ ਨੂੰ ਹਾਲ ਹੀ 'ਚ ਡੋਨਾਲਡ ਟਰੰਪ ਦਾ ਸਮਰਥਨ ਮਿਲਿਆ ਹੈ, ਜਿਸ ਨਾਲ ਮੁਕਾਬਲਾ ਹੋਰ ਤੇਜ਼ ਹੋ ਗਿਆ ਹੈ। ਐਕਟਨ ਨੇ ਇੱਕ ਸੋਸ਼ਲ ਮੀਡੀਆ ਪੋਸਟ 'ਚ ਕੋਵਿਡ ਯੁੱਗ ਦੀ ਇੱਕ ਟਿੱਪਣੀ ਦਾ ਹਵਾਲਾ ਦਿੱਤਾ, ਜਿਸ ਵਿੱਚ ਰਾਮਾਸਵਾਮੀ ਨੇ ਅਮਰੀਕਾ 'ਚ ਮੱਧਮਤਾ ਅਤੇ ਆਲਸ ਦੇ ਸੱਭਿਆਚਾਰ ਨੂੰ ਉਤਸ਼ਾਹਿਤ ਕਰਨ ਤੇ ਸਵਾਲ ਉਠਾਇਆ ਸੀ। ਐਕਟਨ ਨੇ ਕਿਹਾ ਕਿ ਉਹ ਓਹੀਓ ਦੇ ਲੋਕਾਂ ਨੂੰ ਚੰਗੀ ਤਰ੍ਹਾਂ ਜਾਣਦੀ ਹੈ ਤੇ ਉਹ ਮਿਹਨਤੀ ਨੇ, ਆਲਸੀ ਨਹੀਂ। ਉਹਨੇ ਇਹ ਵੀ ਦੋਸ਼ ਲਗਾਇਆ ਕਿ ਰਾਮਾਸਵਾਮੀ ਓਹੀਓ ਦੀ ਧਰਤੀ ਤੋਂ ਟੁੱਟਿਆ ਹੋਇਆ ਹੈ ਤੇ ਆਪਣੇ ਨਿੱਜੀ ਜੈਟ 'ਚ ਘੁੰਮਦਾ ਹੈ। ਰਾਮਾਸਵਾਮੀ ਨੇ ਐਕਟਨ ਨੂੰ ਡਾਕਟਰ ਲਾਕਡਾਊਨ ਕਹਿ ਕੇ ਜਵਾਬ ਦਿੱਤਾ। ਉਹਨਾਂ ਦਾਅਵਾ ਕੀਤਾ ਕਿ ਕੋਵਿਡ ਦੌਰਾਨ ਐਕਟਨ ਦੇ ਫੈਸਲਿਆਂ ਕਾਰਨ ਓਹੀਓ ਸਕੂਲ ਬੰਦ ਕਰਨ ਵਾਲਾ ਪਹਿਲਾ ਰਾਜ ਬਣ ਗਿਆ, ਜਿਸ ਨਾਲ ਵਿਦਿਆਰਥੀਆਂ, ਛੋਟੇ ਕਾਰੋਬਾਰਾਂ ਅਤੇ ਪਰਿਵਾਰਾਂ ਨੂੰ ਕਾਫੀ ਨੁਕਸਾਨ ਹੋਇਆ। ਰਾਮਾਸਵਾਮੀ ਦੀ ਮੁਹਿੰਮ ਉਹਨਾਂ ਦੇ ਹਾਲ ਹੀ 'ਚ ਟਰੰਪ ਦੇ ਸਮਰਥਨ ਤੋਂ ਉਤਸ਼ਾਹਿਤ ਜਾਪਦੀ ਹੈ। ਹਾਲਾਂਕਿ ਕੁਝ ਹਫ਼ਤੇ ਪਹਿਲਾਂ ਉਸ ਦੀ ਦੀਵਾਲੀ ਪੋਸਟ ਤੇ ਮਾਗਾ ਸਮਰਥਿਤ ਖਾਤਿਆਂ ਤੋਂ ਨਸਲਵਾਦੀ ਤੇ ਨਫ਼ਰਤ ਭਰੀਆਂ ਟਿੱਪਣੀਆਂ ਆਈਆਂ, ਜਿਸ ਵਿੱਚ ਭਾਰਤ ਵਾਪਸ ਜਾਓ ਵਰਗੇ ਅਪਮਾਨਜਨਕ ਸ਼ਬਦ ਸ਼ਾਮਲ ਸਨ। ਪ੍ਰਸਿੱਧ ਯੂਟਿਊਬਰ ਜੈਕ ਡੋਹਰਟੀ ਨੂੰ ਮਿਆਮੀ 'ਚ ਨਸ਼ੀਲੇ ਪਦਾਰਥ ਰੱਖਣ ਤੇ ਪੁਲਿਸ ਦਾ ਵਿਰੋਧ ਕਰਨ ਦੇ ਦੋਸ਼ 'ਚ ਹਿਰਾਸਤ 'ਚ ਲਿਆ ਗਿਆ ਹੈ। ਇਸ ਨੌਜਵਾਨ ਇਨਫਲੂਐਂਸਰ ਦੀ ਗ੍ਰਿਫਤਾਰੀ ਨੇ ਸੋਸ਼ਲ ਮੀਡੀਆ ਤੇ ਇਸ ਦੇ ਪ੍ਰਭਾਵਸ਼ਾਲੀ ਵਿਅਕਤੀਆਂ ਦੀ ਜ਼ਿੰਮੇਵਾਰੀ ਤੇ ਸਵਾਲ ਖੜ੍ਹੇ ਕਰ ਦਿੱਤੇ ਨੇ। ਰਿਪੋਰਟਾਂ ਅਨੁਸਾਰ ਡੋਹਰਟੀ ਤੇ ਇੱਕ ਪਾਬੰਦੀਸ਼ੁਦਾ ਪਦਾਰਥ ਰੱਖਣ, ਮਾਰਿਜੁਆਨਾ ਰੱਖਣ ਤੇ ਅਧਿਕਾਰੀ ਦਾ ਵਿਰੋਧ ਕਰਨ ਦਾ ਦੋਸ਼ ਲਗਾਇਆ ਗਿਆ। ਮਿਆਮੀ ਪੁਲਿਸ ਅਨੁਸਾਰ ਉਸ ਦੇ ਕੋਲ ਐਮਫੈਟਾਮਾਈਨ ਵੀ ਪਾਇਆ ਗਿਆ ਹੈ। ਇਹ ਆਮ ਤੌਰ ਤੇ ਅਟੈਂਸ਼ਨ ਡਿਫਿਸਿਟ ਹਾਈਪਰ ਐਕਟੀਵਿਟੀ ਅਤੇ ਵਧੇਰੇ ਨੀਂਦ ਦੇ ਇਲਾਜ ਲਈ ਵਰਤੀ ਜਾਂਦੀ ਦਵਾਈ ਹੈ। ਉਸ ਨੂੰ $3500 ਦੇ ਮੁਚਲਕੇ ਤੇ ਹਿਰਾਸਤ 'ਚ ਲਿਆ ਗਿਆ, ਜਿਸ ਦੀ ਰਾਸ਼ੀ ਅਜੇ ਤੱਕ ਜਮ੍ਹਾਂ ਨਹੀਂ ਹੋ ਸਕੀ ਹੈ। ਜੈਕ ਡੋਹਰਟੀ ਦੀ ਪਛਾਣ ਇੱਕ ਵੱਡੇ ਸੋਸ਼ਲ ਮੀਡੀਆ ਸਟਾਰ ਵਜੋਂ ਹੈ, ਜਿਸ ਦੇ YouTube ਤੇ 1.5 ਕਰੋੜ ਤੋਂ ਜ਼ਿਆਦਾ ਸਬਸਕ੍ਰਾਈਬਰ ਨੇ। ਇਸ ਤੋਂ ਇਲਾਵਾ ਇੰਸਟਾਗ੍ਰਾਮ ਅਤੇ ਟਿਕਟੌਕ ਤੇ ਵੀ ਉਸ ਦੇ 1.3 ਕਰੋੜ ਤੋਂ ਜ਼ਿਆਦਾ ਫਾਲੋਅਰ ਨੇ। ਸੈਲੀਬ੍ਰਿਟੀ ਨੈਟਵਰਥ ਦੇ ਮੁਤਾਬਕ ਜੈਕ ਦੀ ਸੰਪਤੀ 3 ਤੋਂ 5 ਮਿਲੀਅਨ ਡਾਲਰ, ਯਾਨੀ ਕਿ ਲਗਭਗ 30 ਕਰੋੜ 91 ਲੱਖ 97,116 ਰੁਪਏ ਦੇ ਵਿਚਕਾਰ ਹੈ। ਉਹ ਐਡਸ, ਬ੍ਰਾਂਡ ਡੀਲਜ਼, ਮਰਚੈਂਡਾਈਜ਼ ਅਤੇ ਲਾਈਵ ਸਟ੍ਰੀਮਿੰਗ ਰਾਹੀਂ ਕਮਾਈ ਕਰਦਾ ਹੈ ਤੇ ਅਕਸਰ ਆਪਣੀਆਂ ਵੀਡੀਓਜ਼ ਦੇ ਵਿੱਚ ਆਪਣੀਆਂ ਲਗਜ਼ਰੀ ਕਾਰਾਂ ਦਿਖਾਉਂਦਾ ਰਹਿੰਦਾ ਹੈ। ਇਹ ਜੈਕ ਡੋਹਰਟੀ ਦਾ ਪਹਿਲਾ ਮਾਮਲਾ ਨਹੀਂ ਜਦੋਂ ਉਸਨੇ ਕਾਨੂੰਨ ਦੀ ਉਲੰਘਣਾ ਕੀਤੀ ਹੋਵੇ। ਗ੍ਰਿਫਤਾਰੀ ਤੋਂ ਕੁਝ ਘੰਟੇ ਪਹਿਲਾਂ ਹੀ ਉਹ ਮਿਆਮੀ 'ਚ ਇੱਕ ਨੌਕਾ ਤੋਂ ਪਾਰਟੀ ਦਾ ਵੀਡੀਓ ਪੋਸਟ ਕਰ ਰਿਹਾ ਸੀ। ਸਾਲ 2024 'ਚ ਉਸਨੇ ਲਾਈਵ ਸਟ੍ਰੀਮਿੰਗ ਦੌਰਾਨ ਫੋਨ ਦੇਖਦੇ ਹੋਏ 2 ਲੱਖ ਡਾਲਰ ਦੀ ਮੈਕਲਾਰਿਨ ਕਾਰ ਕ੍ਰੈਸ਼ ਕਰ ਦਿੱਤੀ ਸੀ। ਇਸ ਘਟਨਾ ਤੋਂ ਬਾਅਦ ਕਿਕ ਪਲੇਟਫਾਰਮ ਨੇ ਉਸ ਨੂੰ ਸਸਪੈਂਡ ਕਰ ਦਿੱਤਾ ਸੀ। ਇਸ ਤੋਂ ਪਹਿਲਾਂ ਵੀ ਜਨਤਕ ਥਾਵਾਂ ਤੇ ਗੋਲੀਬਾਰੀ ਕਾਰਨ ਝਗੜੇ ਤੇ ਖਤਰਨਾਕ ਵਿਵਹਾਰ ਲਈ ਉਸ ਦੀ ਆਲੋਚਨਾ ਹੋ ਚੁੱਕੀ ਹੈ। ਮਿਆਮੀ ਪੁਲਿਸ ਨੇ ਇਸ ਗ੍ਰਿਫਤਾਰੀ ਤੇ ਟਿੱਪਣੀ ਕਰਦਿਆਂ ਕਿਹਾ, ਸੈਲੀਬ੍ਰਿਟੀ ਹੋਵੇ ਜਾਂ ਕੋਈ, ਜਨਤਕ ਸੁਰੱਖਿਆ ਦੇ ਨਿਯਮ ਸਭ ਲਈ ਬਰਾਬਰ ਨੇ। ਬੰਗਲਾਦੇਸ਼ ਦੇ ਅੰਤਰਰਾਸ਼ਟਰੀ ਅਪਰਾਧ ਟ੍ਰਿਬਿਊਨਲ ਨੇ ਸਾਬਕਾ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਨੂੰ ਮਨੁੱਖਤਾ ਵਿਰੁੱਧ ਅਪਰਾਧਾਂ ਦੇ ਦੋਸ਼ 'ਚ ਮੌਤ ਦੀ ਸਜ਼ਾ ਸੁਣਾਈ ਹੈ। ਇਹ ਫੈਸਲਾ ਪਿਛਲੇ ਸਾਲ ਹੋਏ ਵਿਦਿਆਰਥੀ ਅਗਵਾਈ ਵਾਲੇ ਵਿਰੋਧ ਪ੍ਰਦਰਸ਼ਨਾਂ ਦੌਰਾਨ ਹੋਈਆਂ ਘਟਨਾਵਾਂ ਨਾਲ ਸੰਬੰਧਿਤ ਹੈ, ਜਿਸ ਕਾਰਨ ਉਹਨਾਂ ਦੀ ਸਰਕਾਰ ਡਿੱਗ ਗਈ ਸੀ। ਸ਼ੇਖ ਹਸੀਨਾ ਇਸ ਸਮੇਂ ਭਾਰਤ 'ਚ ਨੇ ਅਤੇ ਮੁਕੱਦਮੇ 'ਚ ਸ਼ਾਮਲ ਹੋਣ ਤੋਂ ਇਨਕਾਰ ਕਰ ਦਿੱਤਾ ਹੈ। ਸਾਬਕਾ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਨੂੰ ਬੰਗਲਾਦੇਸ਼ ਦੇ ਵਿੱਚ ਮੌਤ ਦੀ ਸਜ਼ਾ ਸੁਣਾਈ ਗਈ ਹੈ। ਉਹਨਾਂ ਨੂੰ ਮਨੁੱਖਤਾ ਵਿਰੁੱਧ ਅਪਰਾਧਾਂ ਲਈ ਦੋਸ਼ੀ ਠਹਿਰਾਇਆ ਗਿਆ।
ਬੰਗਲਾਦੇਸ਼ ਦੇ ਅੰਤਰਰਾਸ਼ਟਰੀ ਅਪਰਾਧ ਟ੍ਰਿਬਿਊਨਲ 'ਚ ਚੱਲੀ ਸੁਣਵਾਈ ਦੌਰਾਨ ਉਹਨਾਂ ਨੂੰ ਦੋਸ਼ੀ ਪਾਇਆ ਗਿਆ। ਪਿਛਲੇ ਸਾਲ ਦੇ ਵਿੱਚ ਹੋਏ ਵਿਰੋਧ ਪ੍ਰਦਰਸ਼ਨਾਂ ਦਾ ਕਰਕੇ ਇਹ ਸਾਰਾ ਕੁਝ ਹੋਇਆ। ਇਹਨਾਂ ਵਿਰੋਧ ਪ੍ਰਦਰਸ਼ਨਾਂ ਕਾਰਨ ਸ਼ੇਖ ਹਸੀਨਾ ਦੀ ਸਰਕਾਰ ਡਿੱਗੀ ਸੀ। ਸਜ਼ਾ ਦੀ ਸੁਣਵਾਈ ਦੌਰਾਨ ਬੰਗਲਾਦੇਸ਼ 'ਚ ਵੱਡੇ ਪੱਧਰ ਤੇ ਹਿੰਸਾ ਭੜਕ ਗਈ, ਜਿਸ ਕਾਰਨ ਯੂਨਸ ਸਰਕਾਰ ਨੂੰ ਅਲਰਟ ਹੋਣਾ ਪਿਆ। ਜੁਲਾਈ 2024 'ਚ ਆਰਥਿਕ ਤੰਗੀ, ਭ੍ਰਸ਼ਟਾਚਾਰ ਅਤੇ ਰੁਜ਼ਗਾਰ ਦੀ ਘਾਟ ਵਰਗੇ ਮੁੱਦਿਆਂ ਤੇ ਵਿਦਿਆਰਥੀ ਅਗਵਾਈ ਵਾਲੇ ਵਿਦਰੋਹ ਕਾਰਨ ਸ਼ੇਖ ਹਸੀਨਾ ਦੀ ਸਰਕਾਰ ਦਾ ਪਤਨ ਹੋਇਆ ਸੀ। ਸ਼ੇਖ ਹਸੀਨਾ ਨੇ ਮੁਕੱਦਮੇ 'ਚ ਸ਼ਾਮਲ ਹੋਣ ਲਈ ਭਾਰਤ ਤੋਂ ਵਾਪਸ ਆਉਣ ਤੋਂ ਇਨਕਾਰ ਕਰ ਦਿੱਤਾ ਹੈ। ਉਹਨਾਂ ਨੇ ਇਹਨਾਂ ਦੋਸ਼ਾਂ ਤੋਂ ਵੀ ਇਨਕਾਰ ਕੀਤਾ ਕਿ ਉਹਨਾਂ ਨੇ ਭੱਜਣ ਤੋਂ ਪਹਿਲਾਂ ਦੇ ਹਫ਼ਤਿਆਂ 'ਚ ਸੁਰੱਖਿਆ ਬਲਾਂ ਨੂੰ ਪ੍ਰਦਰਸ਼ਨਕਾਰੀਆਂ ਤੇ ਗੋਲੀਬਾਰੀ ਕਰਨ ਦਾ ਹੁਕਮ ਦਿੱਤਾ ਸੀ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.